ਨਿਯ ਸਬਡਿਵੀਜ਼ਨ ਬਰੋਥਲਾ ਪੁਲਿਸ ਵੱਲੋਂ ਜਿਹੜੇ ਜਾਲੀ ਦਸਤਾਵੇਜ਼ਾਂ ਦੇ ਆਧਾਰ ਦੇ ਉੱਪਰ ਜਿਹੜੀ ਕੋਰਟ ਤੋਂ ਜ਼ਮਾਨਤ ਦੇਣ ਵਾਲੇ ਜਨ ਦਾ ਪਰਦਾ ਫਾਸ਼ੀ ਕੀਤਾ ਕੀ ਸਾਰਾ ਮਾਮਲਾ ਜੀ ਮਾਨਯੋਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਪੂਰਾ ਆਈਪੀਐਸ ਜੀ ਇਹਨਾਂ ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅੰਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਉਸ ਦੇ ਅੰਦਰ ਕੇ ਸਾਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਸਾਡੇ ਜਿਹੜੇ ਚੌਂਕੀ ਇੰਚਾਰ ਸਾਇੰਸ ਸਿਟੀ ਐਸਏ ਲਖਬੀਰ ਸਿੰਘ ਵੱਲੋਂ ਇਹ ਉਹਨਾਂ ਨੂੰ ਸੂਚਨਾ ਮਿਲੀ ਸੀਗੀ ਕਿ ਕੋਈ ਇੱਕ ਗੈਂਗ ਜਿਹੜਾ ਹੈਗਾ ਹੈ ਉਹ ਸક્રિય ਹੈਗਾ ਹੈ ਸਾਡੇ ਸਿਟੀ ਵਿੱਚ ਜਿਹੜਾ ਕਿ ਝਾਲੀ ਜ਼ਮਾਨਤਾਂ ਦੇ ਕਾਗਜ਼ ਬਣਾ ਕੇ bail orders ਦੀ ਪ੍ਰੋਵਾਈਡ ਕਰਕੇ ਤੇ ਝਾਲੀ ਜ਼ਮਾਨਤਾ ਕਰਵਾ ਰਿਹਾ ਹੈ ਇਸੇ ਇਨਫੋਰਮੇਸ਼ਨ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ASI ਲਖਵੀਰ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਸੀਗੀ ਉਹਨਾਂ ਨੇ ਇੱਕ trap ਲਾਇਆ ਜਿਹੜੇ ਸਾਡੇ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਸੀਗੇ ਵਿਕਟਰ ਮਸੀ son of ਜਗੀਰ ਸਿੰਘ ਗੁਰਪ੍ਰੀਤ ਸਿੰਘ son of ਗੁਰदयाल ਸਿੰਘ ਜਿਹੜੇ ਕਿ ਰਿਸ਼ਤੇਦਾਰ ਇਹਗੇ ਆ ਇਹ ਆਪਣਾ ਸਾਲਾ ਤੇ ਭਨੁਈਆ ਹੀ ਹੈਗੇ ਆ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਸਾਨੂੰ 6 ਆਧਾਰ ਕਾਰਡ ਜਾਲੀ 2 ਆਈਡੀ ਕਾਰਡ ਜਿਹੜੇ ਪੰਚਾਇਤੀ ਰਾਜ ਦੇ ਇਹਨਾਂ ਨੇ ਬਣਾਏ ਹੋਏ ਸੀ ਕਲੰਬਰਦਾਰ ਤੇ ਮੈਂਬਰ ਪੰਚਾਇਤ ਦੇ ਉਹ 5 ਫਰਦਾਂ 5 ਫਰਦ ਹਕੀਕਤ 2 ਜਾਲੀ ਸਟੈਂਪਸ ਤੇ ਰੈਵਨੂ ਸਟੈਂਪਸ 4 ਮੋਬਾਈਲ ਇੱਕ ਇਹਨਾਂ ਦੀ ਹੁੰਡਾਈ ਇਰਨ ਕਾਰ ਜਿੱਤੇ ਇਹ ਵਖ ਵਖ ਸ਼ਹਿਰਾਂ ਤੇ ਜਾ ਕੇ ਇਹ ਕੰਮ ਕਰਦੇ ਸੀਗੇ ਉਹ ਲੋ ਆਰਸੀ ਤੇ ਸਾਨੂੰ ਕਈ ਫੋਟੋਗ੍ਰਾਫਸ ਵੀ ਮਿਲੀਆਂ ਹੈਗੀਆਂ ਜਿਹੜੇ ਡਿਫਰੈਂਟ ਡਿਫਰੈਂਟ ਇੰਡੀਵਿਜੂਅਲ ਦੇ ਹੈਗੇ ਜਿਹੜੇ ਕਿ ਇਹ ਬੇਲ ਬਾਰਡਰਸ ਵਾਸਤੇ ਜਾਂ ਜਾਲੀ ਕਾਗਜ਼ ਬਣਾਉਣ ਵਾਸਤੇ ਇਹ ਵਰਤੋਂ ਕਰਦੇ ਸੀਗੇ ਇਸ ਜਨ ਜਿਸ ਤਰ੍ਹਾਂ ਇਹ ਆਪਣੀ ਜਿਹੜੀ ਐਕਟੀਵਿਟੀ ਜਿਹੜੀ ਚਲਾਉਂਦਾ ਸੀ ਆ ਦੇਖੋ ਇਹਨਾਂ ਨੂੰ ਕੀ ਹੁੰਦਾ ਸੀਗਾ ਕਿ ਕੋਈ ਵੀ ਜਿਹਦਾ ਦੋਸ਼ੀ ਹੁੰਦਾ ਸੀਗਾ ਜਾਂ ਉਹਨਾਂ ਦੇ ਵਕੀਲ ਹੁੰਦੇ ਸੀਗੇ ਇਹਨਾਂ ਨੂੰ ਅਪਰੋਚ ਕਰਦੇ ਸੀਗੇ ਕਿ ਸਾਨੂੰ ਜਾਲੀ ਜ਼ਮਾਨਤਾਂ ਵਾਸਤੇ ਸਾਨੂੰ ਡਾਕੂਮੈਂਟਸ ਚਾਹੀਦੇ ਸੀਗੇ ਇਹ ਆਪਣੀ ਕਾਰ ਦੇ ਉੱਪਰ ਹੀ ਸਵਾਰ ਹੋ ਕੇ ਜਿੱਥੇ-ਜਿੱਥੇ ਤੁਹਾਨੂੰ ਇਹਨਾਂ ਦਾ ਜਿਹੜਾ ਗੈਂਗ ਹੈਗਾ ਇਹ ਬਹੁਤ ਮਤਲਬ 4-5 ਜ਼ਿਲ੍ਹਿਆਂ 'ਚ ਫੈਲਿਆ ਹੋਇਆ ਆ ਇਹਦੇ ਵਿੱਚ ਇਹਨਾਂ ਨੇ ਆਪ ਦੱਸਿਆ ਹੈ ਕਿ ਅੰਮ੍ਰਿਤਸਰ ਤਰਨਤਾਰਨ ਗੁਰਦਾਸਪੁਰ ਬਟਾਲਾ ਜਲੰਧਰ ਦੀ ਜਿਹੜੀਆਂ ਕਚੈਰੀਆਂ ਹੈਗੀਆਂ ਇਹਦੇ ਵਿੱਚ ਉਹਨਾਂ ਨੇ ਜਾਲੀ ਡਾਕੂਮੈਂਟਸ ਦੇ ਕੇ ਇਹ ਜਿਹੜਾ ਮਤਲਬ ਫਰਜੀ ਵਾੜਾ ਜਿਹੜਾ ਚਲਾ ਚਲਾ ਰਹੇ ਸੀਗੇ ਤੇ ਇਹਦੇ ਵਿੱਚ ਹੁਣ ਜਿਹੜੀ ਸਖਤੀ ਸਾਨੂੰ ਹੋਰ ਅੱਗੇ ਦੋਸਤ ਦੋ ਦਿਨ ਦਾ ਸਾਨੂੰ ਇਹਨਾਂ ਦਾ ਰਿਮਾਂਡ ਮਿਲਿਆ ਹੈਗਾ ਆ ਤੇ ਜਿਹੜੀ ਅੱਗੇ ਹੋਰ ਜਿਹੜੇ ਇਹਨਾਂ ਵਿੱਚ ਇਨਵੋਲਵ ਹੋ ਗਏ ਆ ਸਾਨੂੰ ਇਹ ਵੀ ਪਤਾ ਲੱਗਿਆ ਹੈ ਕਿ ਕੁਝ ਵਕੀਲਾਂ ਦੇ ਮੁਨਸ਼ੀ ਕੁਝ ਆਪ ਵਕੀਲ ਜਿਹੜੇ ਹੈਗੇ ਆ ਇਸ ਗੁਰਕੰਦੇ ਵਿੱਚ ਸ਼ਾਮਿਲ ਹੈਗੇ ਆ ਤੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਜਾਏਗਾ ਸੱਚ ਕਿੰਨੇ ਜੀਮਾਨਤਾ ਹੁੰਦਾ ਟਰੈਕਟਰ ਵਾਚ ਉੱਥੇ ਆ ਰਹੀ ਜੀ ਇਹ ਮੰਨਦੇ ਆ ਕਿ ਜਿਹੜਾ ਅਮ੍ਰਿਤਸਰ ਵਿੱਚ ਸਭ ਤੋਂ ਜ਼ਿਆਦਾ ਇਹਨਾਂ ਨੇ 40 ਤੋਂ 50 ਜਿਹੜੀਆਂ ਜ਼ਮਾਨਤਾ ਕਰਵਾਈਆਂ ਹੈਗੀਆਂ ਜਾਲੀ ਕਰਵਾਈਆਂ ਹੈਗੀਆਂ ਉਸ ਚੀਜ਼ ਨੂੰ ਆਪਾਂ ਹੁਣ ਜਾਰੀਫਾਈ ਕਰਾਂਗੇ ਕਿ ਜਿਹੜਾ ਰਿਕਾਰਡ ਹੈਗਾ ਸੰਬੰਧਿਤ ਜਿਹੜਾ ਕੋਰਟ ਹੈਗਾ ਉਹਨਾਂ ਤੋਂ ਪਰਮਿਸ਼ਨ ਲੈ ਕੇ ਉਹ ਰਿਕਾਰਡਸ ਆਪਾਂ ਲੈ ਕੇ ਆਵਾਂਗੇ ਤੇ ਇਸ ਦੇ ਨਾਲ ਨਾਲ ਤਰਨਤਾਰਨ ਜਿਹੜਾ ਹੈਗਾ ਉਹ ਉੱਥੇ ਵੀ ਇਹਨਾਂ ਨੇ ਇਹ ਕਾਰ ਆਪਣਾ ਕਾਰਨਾਮਾ ਕੀਤਾ ਹੈਗਾ ਤੇ ਜਲੰਧਰ ਵਿੱਚ ਵੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ ਬਟ ਉੱਥੇ ਸ਼ਕਤੀ ਹੋਣ ਕਰਕੇ ਇਹਨਾਂ ਦਾ ਜਿਹੜਾ ਉੱਥੇ ਆਪਰੇਸ਼ਨ ਸਕਸੈਸਫੁਲ ਨਹੀਂ ਹੁੰਦਾ ਸੀਗਾ ਤੇ ਇਸ ਬਾਕੀ ਜਿਹੜੀ ਤਫਤੀਸ਼ ਹੈਗੀ ਹੈ ਉਹ 2 ਦਿਨ ਦਾ ਸਾਨੂੰ ਰਿਮਾਂਡ ਮਿਲਿਆ ਜਿੰਨੀ ਹੋ ਸਕੇਗੀ ਆਪਾਂ ਇਹਦੇ ਵਿੱਚ ਸ਼ਾਹਦਤ ਇਕੱਠੀ ਕਰਕੇ ਇਹਨਾਂ ਨੂੰ ਸਜ਼ਾ ਦੇਵਾਂਗੇ ਇਹ ਜਮਾਨਾ ਦਾ ਸੱਚੀ ਰੇਟ ਨੇ ਰੱਛੇ ਵਾ ਦੀ ਥੀਨੇ ਅਮਾਉਂਟ ਹੈ ਜਿਹੜੇ ਲੈਂਦੇ ਸੀ ਤੇ ਜਿਸ ਸਿੱਟੇ ਸਰਦਾ ਦੇ ਟ੍ਰਿਮੀਨਲ ਜਿਸਾ ਦੇ ਵਿੱਚ ਜ਼ਮਾਨਤਾਂ ਨੂੰ ਇਹਨਾਂ ਨੇ ਮਤਲਬ ਟਰਵਾਈਆ ਦੇਖੋ ਇਹਦੇ ਵਿੱਚ ਜਿਹੜੀਆਂ ਹੈਗੀਆਂ ਜ਼ਮਾਨਤਾਂ ਇਹ ਡਿਫਰੈਂਟ ਡਿਫਰੈਂਟ ਜਿਹੜੇ ਹੈਗੇ ਜਿਹਦੇ ਵਿੱਚ ਮਤਲਬ ਕਿ ਛੋਟੇ ਪਿਟੀ ਕ੍ਰਾਈਮਸ ਤੋਂ ਲੈ ਕੇ ਗ੍ਰੀਨियस ਕ੍ਰਾਈਮ ਜਿਹੜੇ ਹੈਗੇ ਆ ਉਹ ਵੀ ਸ਼ਾਮਿਲ ਹੈਗੇ ਆ ਇਹਨਾਂ ਦਾ ਜਿਹੜਾ ਗੈਂਗ ਹੈਗਾ ਆ ਉਹ ਬਹੁਤ ਵੱਡਾ ਹੈਗਾ ਆ ਤੇ ਆਪਾਂ 2 ਦਿਨ ਦਾ ਸਾਨੂੰ ਰਿਮਾਨਡ ਮਿਲਿਆ ਹੈਗਾ ਆ ਆਪਾਂ ਇਹਨੂੰ ਹੋਰ ਤਫਤੀਸ਼ ਲੈ ਕੇ ਜਿੰਨੇ ਵੀ ਇਹਦੇ ਵਿੱਚ ਮੁਜਰਮ ਪਾਏ ਜਾਣਗੇ ਭਾਵੇਂ ਉਹ ਕੋਈ ਮੁਲਾਜ਼ਮ ਹੋਵੇ ਭਾਵੇਂ ਕੋਰਟ ਦਾ ਕੋਈ ਕਰਮਚਾਰੀ ਹੋਵੇ ਉਹਨਾਂ ਨੂੰ ਵੀ ਆਪਾਂ ਕਾਬੂ ਕਰਾਂਗੇ ਕਿ ਕਿੰਨੇ ਚ ਮੈਂਬਰ ਹੋ ਸਕਦੇ ਇਸ ਜੈਂਡ ਦੇ ਦੇਖੋ ਅਜੇ ਤੇ ਤਫਤੀਸ਼ ਪ੍ਰੀਮੀਨਰੀ ਲੀਵਲ ਦੇ ਸਟੇਜ ਤੇ ਹੈਗੀ ਆ ਬਟ ਜਿਹੜਾ ਇਹਨਾਂ ਵੱਲੋਂ ਕਿਹਾ ਹੈਗਾ ਕਿ ਹਰ ਜ਼ਿਲ੍ਹੇ ਵਿੱਚ ਇਹਨਾਂ ਦੇ ਮਤਲਬ ਕਿ 5 ਤੋਂ 6 ਮੈਂਬਰ ਜਿਹੜੇ ਹੈਗੇ ਆ ਉਹ ਕੰਮ ਕਰ ਰਹੇ ਇਹਨਾਂ ਨਾਲ ਇਹ ਜਿਹੜਾ ਚਾਹਨਾ ਦਲਤਨੀ ਹੋਰ ਆਈ ਵਕੀਲ ਤੇ ਮੁੰਸ਼ੀ ਮੁੰਸ਼ੀਆਂ ਦਾ ਮੇਨ ਉਹਨਾਂ ਤੋਂ ਹੀ ਇਸ ਤਰ੍ਹਾਂ ਦੀ ਚੀਜ਼ ਆਉਂਦੀ ਆ ਤੇ ਉਹਨਾਂ ਨੇ ਰਾਂ ਇਦਾਂ ਇਧਰ ਹੀ ਬੰਦਿਆ ਨਾ ਅਟੈਚਮੈਂਟ ਕਰਵਾਣੀ ਹੁੰਦੀ ਆ ਬਿਲਕੁਲ ਬਿਲਕੁਲ ਦੇਖੋ ਜਿਹੜਾ ਐਜ਼ ਅ ਬਿਜ਼ਨਸ ਇਹਨਾਂ ਨੇ ਬਣਾ ਰੱਖਿਆ ਸੀਗਾ ਉਹਦੇ ਵਿੱਚ ਜਿਹੜੇ ਵਕੀਲ ਹੁੰਦੇ ਸੀਗੇ ਜਾਂ ਜਿਹੜੇ ਕੋਈ ਮੁੰਸ਼ੀ ਹੁੰਦੇ ਸੀਗੇ ਉਹ ਕਹਿੰਦੇ ਹੁੰਦੇ ਸੀ ਕਿ ਕਿ ਇਨਾਂ ਕੋ ਜਾਓ ਤੇ ਇਹਨਾਂ ਨੂੰ ਤੁਹਾਨੂੰ ਆਰਾਮ ਨਾਲ ਤੁਹਾਨੂੰ ਜਿਹੜੀਆਂ ਹੈਗੀਆਂ ਕਾਫੀ ਡਾਕੂਮੈਂਟਸ ਮਿਲ ਜਾਣਗੇ ਤੇ ਤੁਸੀਂ ਉਹਨਾਂ ਦੀ ਬੇਲ ਛੋਟੀ ਬੂੰ ਪੜਾ ਕੇ ਤੁਸੀਂ ਉਹ ਬੇਲ ਕਰਵਾ ਸਕਦੇ ਆ ਅਦਰ ਵਕੀਲ ਜਾਂ ਮੁੰਸ਼ੀ ਰ ਵੀ ਸਾਹਮਣੇ ਤੇ ਉਹਨਾਂ ਲਾਫਰ ਵੀ ਜਿਹੜਾ ਵੀ ਸਾਹਮਣੇ ਆਊਗਾ ਉਹਨੂੰ ਕਾਨੂੰਨ ਜਿਹੜਾ ਹੈਗਾ ਸਾਰਿਆਂ ਵਾਸਤੇ ਇੱਕੋ ਜਿਹਾ ਹੈਗਾ ਯਾ ਭਾਵੇਂ ਉਹ ਵਕੀਲ ਹੋਣ ਭਾਵੇਂ ਉਹ ਮੁਨਸ਼ੀ ਹੋਣ ਕੋਰਟ ਦੇ ਜਾਂ ਹੋਰ ਕੋਈ ਵੀ ਮੁਲਾਜ਼ਮ ਹੋਊਗਾ ਉਹ ਸਾਰੇ ਦੇ ਸਾਰੇ ਆਪਾਂ ਇਸ ਵਿੱਚ ਕਾਬੂ ਕਰਾਂਗੇ